ਸਾਰਿਆਂ ਨੂੰ ਜੈ ਮਸੀਹ ਦੀ।
ਜੈ ਮਸੀਹ ਦੀ।
ਔਰ ਪ੍ਰਭੂ ਦਾ ਧੰਨਵਾਦ ਕਰਦੇ ਹਾਂ ਕਿ ਜਿੱਦਾਂ ਖੁਦਾ ਨੇ ਬੀਤੇ ਵਕਤ ਦੇ ਵਿੱਚ ਸਾਡੀ ਮਦਦ ਕੀਤੀ ਆ, ਅਲੱਗ-ਅਲੱਗ ਅ, ਸਮੇਂ ਤੇ ਅਲੱਗ-ਅਲੱਗ ਟਾਈਮ ਤੇ ਖੁਦਾ ਨੇ ਸਾਡੀ ਸਾਡੇ ਤੇ ਕਿਰਪਾ ਕੀਤੀ। ਅਸੀਂ ਅਠਾਸੀ ਫੁੱਟ ਰੋਡ ਦੇ ਉੱਤੇ ਵੱਡੀਆਂ ਵੱਡੀਆਂ ਮੀਟਿੰਗਾਂ, ਵੱਡੇ ਵੱਡੇ ਖੁਦਾਵੰਦ ਦੇ ਪ੍ਰਭੂ ਯੀਸ਼ੂ ਦੇ ਜਲਾਲ ਨੂੰ ਪ੍ਰਗਟ ਕਰਨ ਲਈ ਸੰਮੇਲਨ ਕੀਤੇ ਆ। ਔਰ ਉਸੇ ਤਰੀਕੇ ਨਾਲ ਇਸ ਸਾਲ ਵੀ ਬਾਰਾਂ ਤੇਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਅਠਾਸੀ ਫੁੱਟ ਗਰਾਊਂਡ ਜੋ ਮਜੀਠਾ ਰੋਡ ਦੇ ਉੱਤੇ ਹੈ, ਤੁੰਗਵਾਲਾ ਦੇ ਵਿੱਚ, ਉਸ ਜਗ੍ਹਾ ਦੇ ਉੱਤੇ ਅਸੀਂ ਬਹੁਤ ਵੱਡੀ ਮੀਟਿੰਗ ਕਰਾਉਣ ਦੇ ਲਈ ਜਾ ਰਹੇ ਹਾਂ, ਜਾਗਰਤੀ ਸਭਾ, ਬੇਦਾਰੀ ਦੀ ਸਭਾ। ਔਰ ਉਹਦੇ ਵਿੱਚ ਅਸੀਂ ਸੱਦਾ ਦਿੰਦੇ ਹਾਂ ਸਾਰੇ ਪਾਸਟਰ ਸਾਹਿਬਾਨਾਂ ਨੂੰ, ਸਾਰੀਆਂ ਸੰਗਤਾਂ ਨੂੰ, ਸਾਰੇ ਅੰਮ੍ਰਿਤਸਰ ਨੂੰ, ਸਾਰੇ ਪੰਜਾਬ ਨੂੰ ਕਿ ਆਪ ਆਓ, ਆਪਣੀਆਂ ਸੰਗਤਾਂ ਸਮੇਤ ਆਓ ਔਰ ਜਿਹੜੇ ਦੁਖੀ, ਬਿਮਾਰ, ਲਾਚਾਰ ਉਹਨਾਂ ਨੂੰ ਲੈ ਕੇ ਆਓ। ਖੁਦਾਵੰਦ ਜ਼ਰੂਰ ਬਰਕਤ ਦੇਗਾ। ਫਿਰ ਇੱਕ ਵਾਰੀ ਯਾਦ ਕਰਾਉਣਾ ਚਾਹਾਂਗਾ, ਬਾਰਾਂ ਤੇਰਾਂ ਮਾਰਚ ਦੋ ਹਜ਼ਾਰ ਚੌਵੀ, ਅਠਾਸੀ ਫੁੱਟ ਤੁੰਗਵਾਲਾ, ਮਜੀਠਾ ਰੋਡ, ਅੰਮ੍ਰਿਤਸਰ। ਖੁਦਾ ਤੁਹਾਨੂੰ ਬਰਕਤ ਦੇ, ਸਾਰਿਆਂ ਨੂੰ ਜੈ ਮਸੀਹ।
ਪਾਸਟਰ ਸਾਹਿਬਾਨ ਤੇ ਸਮੂਹ ਕਲੀਸਿਆਵਾਂ ਜਿਹੜੀਆਂ, ਉਹਨਾਂ ਨੂੰ ਮੈਂ ਪ੍ਰਭੂ ਯੀਸ਼ੂ ਮਸੀਹ ਦੇ ਵਿੱਚ ਸ- ਸਲਾਮ ਕਹਿਣਾ, ਜੈ ਮਸੀਹ ਦੀ ਆਖਦਾ ਤੇ ਬੇਨਤੀ ਕਰਦਾ ਵੀ ਬਾਰਾਂ ਤੇ ਤੇਰਾਂ ਮਾਰਚ ਨੂੰ ਅਠਾਸੀ ਫੁੱਟ ਰੋਡ ਦੇ ਉੱਤੇ ਜਿਹੜੀ ਗਰਾਊਂਡ ਹੈ, ਉਹਦੇ ਵਿੱਚ ਬਾਰਾਂ ਤੇ ਤੇਰਾਂ ਮਾਰਚ ਨੂੰ ਪ੍ਰੋਗਰਾਮ ਹੋਣ ਜਾ ਰਿਹਾ। ਉਹਦੇ ਉਹਦੇ ਵਿੱਚ ਸਾਰੇ ਹੀ ਪਾਸਟਰ ਉਹ ਆਪਣੀਆਂ ਕਲੀਸਿਆਵਾਂ ਸਮੇਤ ਜਿਹੜੇ ਹੁੰਮ ਹੁਮਾ ਕੇ ਜ਼ਰੂਰ ਪਹੁੰਚਣ ਔਰ ਪ੍ਰਭੂ ਦੇ ਬੜੇ ਅੱਛੇ ਦਾਸ ਉੱਥੇ ਆ ਰਹੇ ਨੇ, ਜਿਹੜੇ ਪਿਛਲੇ ਸਾਲ ਵੀ ਆਏ ਸੀ, ਔਰ ਬਹੁਤ ਸਾਰੀ ਆਸ਼ੀਸ਼ ਮਿਲ ਸਕਦੀ ਹੈ। ਇਸ ਲਈ ਸਾਰੇ ਆਪਣੀ ਕਲੀਸਿਆਵਾਂ ਦੇ ਵਿੱਚ ਅਨਾਉਂਸਮੈਂਟ ਕਰੋ ਔਰ ਸਾਰਿਆਂ ਨੂੰ ਲੈ ਕੇ ਆਓ। ਬਹੁਤ ਮਿਹਰਬਾਨੀ।
ਸੇਵਕਾਂ ਨੂੰ, ਸਭ ਕਲੀਸਿਆਵਾਂ ਨੂੰ ਜੈ ਮਸੀਹ ਦੀ। ਤੇ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਠਾਸੀ ਫੁੱਟ ਰੋਡ ਤੇ ਬਹੁਤ ਬੜੀ ਇੱਕ ਸੰਮੇਲਨ, ਕਨਵੈਨਸ਼ਨ ਹੋਣ ਜਾ ਰਹੀ ਹੈ। ਉਸ ਦੇ ਵਿੱਚ ਸਭ ਨੂੰ ਬੇਨਤੀ ਹੈ ਕਿ ਆਪੋ ਆਪਣੀਆਂ ਕਲੀਸਿਆਵਾਂ, ਆਪਣੇ ਅ, ਲੋਕਾਂ ਨੂੰ ਲੈ ਕੇ ਆਈਏ। ਪ੍ਰਭੂ ਦੇ ਮਹਾਨ ਦਾਸ ਪਹੁੰਚ ਰਹੇ ਨੇ, ਜੋ ਕਿ ਸੁਸਮਾਚਾਰ ਦੇ ਦੁਆਰਾ ਸਭ ਨੂੰ ਨਿਹਾਲ ਕਰਨਗੇ ਔਰ ਬਹੁਤ ਅੱਛੇ ਅ, ਆਰਾਧਕ ਵੀ ਦੀਪਕ ਜੌਨਸਨ ਜੀ ਵੀ ਉਸ ਜਗ੍ਹਾ ਤੇ ਪਹੁੰਚ ਰਹੇ ਨੇ। ਅ, ਸਾਰੀ ਟੀਮ ਬੜੀ ਅ, ਤੇਜ਼ੀ ਦੇ ਨਾਲ ਪਰਮੇਸ਼ਰ ਦੇ ਇਸ ਕੰਮ ਨੂੰ ਕਰਨ ਜਾ ਰਹੀ ਹੈ। ਬਾਰਾਂ ਤੇਰਾਂ ਨੂੰ ਸਭ ਆਪਣੀਆਂ ਕਲੀਸਿਆਵਾਂ ਦੇ ਨਾਲ ਪਹੁੰਚੀਏ। ਬਹੁਤ ਬੜੀ ਮਹਾਬੇਦਾਰੀ ਸਭਾ ਦੇ ਵਿੱਚ ਖੁਦਾ ਬਹੁਤ ਬਹੁਤ ਸਾਰੀ ਤੁਹਾਨੂੰ ਬਰਕਤ ਦੇਗਾ। ਆਮੀਨ।